ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਗੁਰੂਆਂ ਪੀਰਾਂ ਤੇ ਪੰਜਾਂ ਦਰਿਆਵਾਂ ਦੀ ਧਰਤੀ ਹੈ, ਜਿਸ ਨੂੰ ਕਿ ਯੋਧਿਆਂ ਦੀਆਂ ਸਰਹੱਦਾਂ ਉੱਤੇ ਦਿੱਤੀਆਂ ਕੁਰਬਾਨੀਆਂ ਤੇ ਖੇਡ ਦੇ ਮੈਦਾਨ ਵਿੱਚ ਖਿਡਾਰੀਆਂ ਦੀਆਂ ਮਾਰੀਆਂ ਹੋਈਆਂ ਸ਼ਾਨਦਾਰ ਮੱਲਾਂ ਕਰਕੇ ਜਾਣਿਆ ਜਾਂਦਾ। ਪਰ ਅਫਸੋਸ ਇਸ ਗੱਲ ਦਾ ਦੋਸਤੋ ਵੀ ਇਹਨੂੰ ਅੱਜ ਕੱਲ੍ਹ ਛੇਵਾਂ ਦਰਿਆ ਕਹਿਣ ਲੱਗ ਪਏ, ਜਿਹੜਾ ਕਿ ਨਸ਼ਿਆਂ ਦਾ ਦਰਿਆ ਹੈ। ਸਾਡੀ ਆਉਣ ਵਾਲੀ ਪੀੜ੍ਹੀ ਜ਼ਿਆਦਾ ਆਕਰਸ਼ਿਤ ਹੋ ਰਹੀ ਹੈ ਇਹ ਨਸ਼ਿਆਂ ਦੇ ਦਰਿਆ ਵੱਲ। ਸੋ ਜਿਹੜਾ ਵੀ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਵੀ ਵਿਅਕਤੀ ਨਸ਼ਾ ਕਰਦਾ ਨਾ, ਉਹ ਆਪਣਾ ਨੁਕਸਾਨ ਤਾਂ ਕਰਦਾ ਹੀ ਕਰਦਾ, ਨਾਲ ਦੀ ਨਾਲ ਪਰਿਵਾਰ ਨੂੰ ਸਮਾਜਿਕ ਤੌਰ ਤੇ ਤੇ ਆਰਥਿਕ ਤੌਰ ਦੇ ਉੱਤੇ ਤੋੜ ਦਿੰਦਾ ਹੈ। ਸੋ ਆਓ ਇਹਦੇ ਖਿਲਾਫ ਆਪਾਂ ਸਾਰੇ ਜਾਣੇ ਲੜੀਏ। ਪਰ ਬਹੁਤ ਹੀ ਸਤਿਕਾਰ ਵਾਲੀ ਗੱਲ ਹੈ, ਬਹੁਤ ਹੀ ਮਾਣ ਵਾਲੀ ਗੱਲ ਹੈ ਕਿ Chief Justice of India Shri Suryakant ji, ਉਹਨਾਂ ਨੇ ਬਹੁਤ ਹੀ ਉਦਮ ਨਾਲ ਇੱਕ ਮੁਹਿੰਮ ਚਲਾਈ ਹੈ ਵੀ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ 'ਚ ਬਣਾਇਆ ਜਾਵੇ। ਨਸ਼ਾ ਮੁਕਤ ਪੰਜਾਬ ਇਹਦਾ ਨਾਮ ਰੱਖਿਆ ਜੀ। ਸੋ ਸਾਰੇ ਜਾਣੇ ਆਪਾਂ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਈਏ। ਉਹਨਾਂ ਨੇ ਹੈਲਪਲਾਈਨ ਇੱਕ ਜਾਰੀ ਕੀਤੀ ਹੈ, ਜਿਹਦੇ ਵਿੱਚ ਡਾਕਟਰੀ ਸਹਾਇਤਾ ਵੀ ਦਿੱਤੀ ਜਾਊਗੀ ਤੇ ਨਾਲ ਦੀ ਨਾਲ ਕਾਨੂੰਨੀ ਵਿਵਸਥਾ ਵੀ ਤੁਹਾਨੂੰ, ਕਾਨੂੰਨ ਦੇ ਤੌਰ ਦੇ ਉੱਤੇ ਕੋਈ ਵੀ ਤੁਹਾਨੂੰ ਲੋੜ ਹੈ ਉਹ ਵੀ ਦਿੱਤੀ ਜਾਊਗੀ। ਤੇ ਉਹਨਾਂ ਨੇ ਹੈਲਪਲਾਈਨ ਨੰਬਰ ਲਿਖਿਆ ਜੀ ਇੱਕ ਪੰਜ ਇੱਕ ਜ਼ੀਰੋ ਜ਼ੀਰੋ, ਪੰਦਰਾਂ ਤੇ ਇੱਕ ਸੌ, ਇਹ ਹੈਲਪਲਾਈਨ ਨੰਬਰ ਹੈ ਜੀ। ਤੇ ਜਿਹੜਾ ਬੰਦਾ ਵੀ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਨਸ਼ਾ ਕਰਦਾ ਹੈ, ਜੇ ਇਹਦੀ ਕੋਈ ਜਾਣਕਾਰੀ ਇਸ ਹੈਲਪਲਾਈਨ ਨੰਬਰ ਦੇ ਉੱਤੇ ਪਾਉਂਦਾ ਤਾਂ ਉਹਦਾ ਨਾਂ ਹੈ ਜਿਹੜਾ ਉਹ ਗੁਪਤ ਰੱਖਿਆ ਜਾਊਗਾ। ਸੋ ਆਓ ਦੋਸਤੋ, ਆਪਾਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ ਤੇ ਇਸ ਸੂਰਜ ਦੀ ਕਿਰਨ ਨੂੰ ਬੜੇ ਜੋਸ਼ ਤੇ ਇਮਾਨਦਾਰੀ ਨਾਲ ਆਪਾਂ ਐਕਸੈਪਟ ਕਰੀਏ ਤੇ ਅੱਗੇ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab State Legal Services Authority ਵੱਲੋਂ ਪੰਜਾਬ ਦੇ ਹਿੱਤ ਵਿੱਚ ਜਾਰੀ।